ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਤਿਲ ਤੇ ਗੁੜ ਦੀ ਲੱਡੂਆਂ ਦੀ ਰੈਸਪੀ ਲੈ ਕੇ ਆਈ ਹਾਂ। ਜਿਹੜੇ ਇਹ ਤਿਲ ਤੇ ਗੁੜ ਦੇ ਜਿਹੜੇ ਲੱਡੂ ਹੈਗੇ ਆ, ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੇ ਨੇ। ਇੰਨੇ ਜ਼ਿਆਦਾ ਸਵਾਦ ਬਣਦੇ ਨੇ ਕਿ ਮੂੰਹ ਵਿੱਚ ਪਾਉਂਦੇ ਸਾਰ ਹੀ ਘੁਲ ਜਾਂਦੇ ਨੇ ਤੇ ਬਹੁਤ ਸਵਾਦ ਲੱਗਦੇ ਨੇ। ਤੇ ਆਓ ਅਸੀਂ ਇਹਨਾਂ ਨੂੰ ਬਣਾਉਣਾ ਫਿਰ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਅਸੀਂ ਗੈਸ ਉੱਤੇ ਕੜਾਈ ਰੱਖਾਂਗੇ ਤੇ ਇਹਦੇ ਵਿੱਚ ਅਸੀਂ ਇੱਕ ਕੌਲੀ ਦੇ ਕਰੀਬ ਜਿਹੜੇ ਤਿਲ ਪਾ ਦੇਵਾਂਗੇ। ਅਸੀਂ ਇੱਥੇ ਇੱਕ ਕੌਲੀ ਜਿਹੜੀ ਤਿਲਾਂ ਦੀ ਲਈ ਹੈ, ਗ੍ਰਾਮ ਦੇ ਵਿੱਚ ਉਹ ਢਾਈ ਸੌ ਗ੍ਰਾਮ ਦੇ ਕਰੀਬ ਤਿਲ ਨੇ। ਤਿਲਾਂ ਨੂੰ ਅਸੀਂ ਭੁੰਨਾਂਗੇ, ਇਹਨਾਂ ਨੂੰ ਅਸੀਂ ਹਲਕਾ ਜਿਹਾ ਲਾਲ ਕਰ ਲਵਾਂਗੇ। ਜਦੋਂ ਇਹ ਭੁੱਜਣੇ ਸ਼ੁਰੂ ਹੋ ਜਾਂਦੇ ਨੇ ਤੇ ਇਹਨਾਂ ਵਿੱਚੋਂ ਜਿੱਦਾਂ ਅਸੀਂ ਅਲਸੀ ਭੁੰਨਦੇ ਹਾਂ ਤੇ ਤਿੜ ਤਿੜ ਦੀ ਆਵਾਜ਼ ਆਉਂਦੀ ਹੈ, ਸੇਮ ਤਿਲਾਂ ਵਿੱਚੋਂ ਵੀ ਇਸੇ ਤਰ੍ਹਾਂ ਆਵਾਜ਼ ਆਉਣੀ ਸ਼ੁਰੂ ਹੋ ਜਾਂਦੀ ਹੈ। ਜਿਹੜੇ ਇਹ ਤਿਲ ਹੈ ਬਹੁਤ ਜਲਦੀ ਭੁੱਜ ਕੇ ਤਿਆਰ ਹੋ ਜਾਂਦੇ ਨੇ ਤੇ ਲਗਾਤਾਰ ਜਿਹੜੀ ਕੜਛੀ ਹੈਗੀ ਆ ਆਪਾਂ ਇਹਨੂੰ ਚਲਾਉਂਦੇ ਰੱਖਾਂਗੇ। ਥੋੜ੍ਹੀ ਦੇਰ ਬਾਅਦ ਅਸੀਂ ਦੇਖਾਂਗੇ ਜਿਹੜੇ ਤਿਲ ਹੈ ਇਹਨਾਂ ਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਜਾਏਗਾ ਤੇ ਇਹਨਾਂ ਨੂੰ ਅਸੀਂ ਦੋ ਕੁ ਮਿੰਟ ਹੋਰ ਪਕਾਵਾਂਗੇ। ਫਿਰ ਅਸੀਂ ਇਹਨਾਂ ਨੂੰ ਇੱਕ ਥਾਲੀ ਦੇ ਵਿੱਚ ਕੱਢ ਕੇ ਰੱਖ ਲਵਾਂਗੇ। ਇੱਧਰ ਜਿਹੜੇ ਸਾਡੇ ਤਿਲ ਹੋ ਗਏ ਨੇ, ਗੈਸ ਨੂੰ ਬੰਦ ਕਰ ਦਿੱਤਾ ਹੈ ਤੇ ਇਹਨਾਂ ਨੂੰ ਅਸੀਂ ਇੱਕ ਥਾਲੀ ਦੇ ਵਿੱਚ ਕੱਢ ਲਿਆ ਹੈ ਤੇ ਠੰਡਾ ਹੋਣ ਲਈ ਰੱਖ ਦੇਵਾਂਗੇ ਇੱਕ ਸਾਈਡ ਤੇ। ਉਸੇ ਹੀ ਕੜਾਈ ਦੇ ਵਿੱਚ ਅਸੀਂ ਪਾਵਾਂਗੇ ਖੋਆ। ਇੱਥੇ ਅਸੀਂ ਡੇਢ ਸੌ ਗ੍ਰਾਮ ਦੇ ਕਰੀਬ ਜਿਹੜਾ ਖੋਆ ਲੈਣਾ ਹੈ। ਜਿਹੜੇ ਸਾਡੇ ਤਿਲ ਹੈ ਉਹ ਢਾਈ ਸੌ ਗ੍ਰਾਮ ਹੈ ਤੇ ਖੋਆ ਅਸੀਂ ਲਿਆ ਹੈ ਡੇਢ ਸੌ ਗ੍ਰਾਮ ਦੇ ਕਰੀਬ। ਜੇ ਤੁਸੀਂ ਸੌ ਗ੍ਰਾਮ ਲੈਣਾ ਚਾਹੁੰਦੇ ਹੋ ਤਾਂ ਸੌ ਗ੍ਰਾਮ ਵੀ ਪਾ ਸਕਦੇ ਹੋ। ਤੇ ਹੁਣ ਅਸੀਂ ਜਿਹੜਾ ਖੋਆ ਹੈਗਾ ਇਹ ਅਸੀਂ ਘਰ ਹੀ ਬਣਾ ਕੇ ਰੱਖਿਆ ਹੋਇਆ ਸੀ ਤੇ ਇਹਨੂੰ ਅਸੀਂ ਬਹੁਤਾ ਘਿਓ ਦੇ ਵਿੱਚ ਹੁਣ ਨਹੀਂ ਭੁੰਨਣਾ ਹੈ, ਇੱਦਾਂ ਹੀ ਅਸੀਂ ਇਹਨੂੰ ਥੋੜ੍ਹਾ ਜਿਹਾ ਸੋਫਟ ਕਰਨਾ ਹੈ। ਥੋੜ੍ਹਾ ਜਿਹਾ ਮਤਲਬ ਇਹ ਥੋੜ੍ਹਾ ਢਿੱਲਾ ਪੈਣਾ ਸ਼ੁਰੂ ਜਦੋਂ ਹੋ ਜਾਏਗਾ, ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਗੁੜ। ਇੱਧਰ ਜਿਹੜਾ ਸਾਡਾ ਖੋਇਆ ਹੈਗਾ ਇਹ ਲੂਜ਼ ਹੋਣਾ ਸ਼ੁਰੂ ਹੋ ਗਿਆ ਹੈ ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਗੁੜ। ਇੱਥੇ ਅਸੀਂ ਲਿਆ ਹੈ ਦੋ ਸੌ ਗ੍ਰਾਮ ਦੇ ਕਰੀਬ ਜਿਹੜਾ ਗੁੜ। ਗੁੜ ਨੂੰ ਅਸੀਂ ਛੋਟਾ ਛੋਟਾ ਕੱਟ ਲਿਆ ਸੀਗਾ, ਜਾਂ ਅਸੀਂ ਉਹਨੂੰ ਕੁੱਟ ਲਵਾਂਗੇ ਕਿਸੇ ਵੇਲਣੇ ਵਗੈਰਾ ਦੇ ਨਾਲ। ਗੁੜ ਤੇ ਖੋਏ ਨੂੰ ਆਪਾਂ ਇਕੱਠਿਆਂ ਨੂੰ ਮਿਕਸ ਕਰਾਂਗੇ, ਇਕੱਠਿਆਂ ਨੂੰ ਅਸੀਂ ਮੈਲਟ ਕਰ ਲਵਾਂਗੇ ਪਹਿਲਾਂ। ਦੇਖੋ, ਜਿਹੜੇ ਇਹ ਅਸੀਂ ਤਿਲ ਦੇ ਪੇੜੇ ਬਣਾਉਣੇ ਹੁੰਦੇ ਆ ਜਾਂ ਤਿਲ ਦੇ ਜਿਹੜੇ ਲੱਡੂ ਬਣਾਉਣੇ ਹੁੰਦੇ ਆ, ਇਹਦੇ ਵਿੱਚ ਘਿਓ ਇੱਕ ਚਮਚ ਵੀ ਨਹੀਂ ਪੈਂਦਾ, ਨਾ ਹੀ ਇਹ 'ਚ ਜ਼ਰੂਰਤ ਪੈਂਦੀ ਹੈ ਪਾਉਣ ਦੇ ਲਈ। ਦੇਖੋ, ਜਿਹੜਾ ਇੱਧਰ ਸਾਡਾ ਗੁੜ ਤੇ ਖੋਆ ਹੈਗਾ ਚੰਗੀ ਤਰ੍ਹਾਂ ਇਕਸਾਰ ਹੋ ਗਿਆ ਹੈ। ਜਦੋਂ ਗੁੜ ਤੇ ਖੋਆ ਚੰਗੀ ਤਰ੍ਹਾਂ ਮਿਕਸ ਹੋ ਜਾਣਗੇ, ਫਿਰ ਅਸੀਂ ਜਿਹੜੀ ਗੈਸ ਹੈਗੀ ਆ ਇਹਨੂੰ ਬੰਦ ਕਰ ਦੇਵਾਂਗੇ ਤੇ ਇਹਨੂੰ ਆਪਾਂ ਠੰਡਾ ਹੋਣ ਲਈ ਥੋੜ੍ਹਾ ਜਿਹਾ ਰੱਖ ਦੇਵਾਂਗੇ। ਤੇ ਉੱਧਰ ਜਿਹੜੇ ਸਾਡੇ ਤਿਲ ਹੈਗੇ ਆ ਉਹ ਵੀ ਠੰਡੇ ਹੋ ਚੁੱਕੇ ਨੇ। ਹੁਣ ਅਸੀਂ ਮਿਕਸੀ ਦਾ ਇੱਕ ਜੱਗ ਲੈ ਲਵਾਂਗੇ ਤੇ ਜਿਹੜੇ ਤਿਲ ਹੈਗੇ ਆ ਠੰਡੇ ਹੋ ਗਏ ਨੇ ਤੇ ਇਹਨਾਂ ਨੂੰ ਅਸੀਂ ਇਸ ਜੱਗ ਦੇ ਵਿੱਚ ਪਾ ਦੇਵਾਂਗੇ ਤੇ ਇਹਨਾਂ ਨੂੰ ਅਸੀਂ ਪੀਸ ਕੇ ਤਿਆਰ ਕਰ ਲਵਾਂਗੇ। ਪੀਸਣ ਤੋਂ ਬਾਅਦ ਜਿਹੜਾ ਸਾਡਾ ਇਹ ਤਿਲਾਂ ਦਾ ਪਾਊਡਰ ਹੈਗਾ ਇਹਨੂੰ ਅਸੀਂ ਇਹ ਖੋਏ ਤੇ ਗੁੜ ਵਾਲੇ ਮਿਕਸਚਰ ਦੇ ਵਿੱਚ ਪਾ ਦੇਵਾਂਗੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਪਾਉਣ ਤੋਂ ਬਾਅਦ ਗੈਸ ਨੂੰ ਅਸੀਂ ਔਨ ਕਰ ਲਵਾਂਗੇ, ਕਿਉਂਕਿ ਜਿਹੜਾ ਗੁੜ ਹੈਗਾ ਨਾ, ਠੰਡ ਹੈਗੀ ਜ਼ਿਆਦਾ ਤੇ ਜਿਹੜਾ ਗੁੜ ਹੈਗਾ ਉਹ ਜੰਮ ਜਾਂਦਾ ਹੈ। ਇਸ ਕਰਕੇ ਹਲਕਾ ਜਿਹਾ ਮੱਠੇ ਜਿਹੇ ਸੇਕ 'ਤੇ ਅਸੀਂ ਗੈਸ ਨੂੰ ਔਨ ਕਰ ਲਵਾਂਗੇ ਤਾਂ ਜੋ ਜਿਹੜਾ ਸਾਡਾ ਗੁੜ ਹੈਗਾ ਇਹ ਮੈਲਟ ਥੋੜ੍ਹਾ ਜਿਹਾ ਹੋ ਜਾਵੇ ਤੇ ਇੱਕ ਦੂਜੇ ਦੇ ਵਿੱਚ ਇਹ ਚੰਗੀ ਤਰ੍ਹਾਂ ਮਿਕਸ ਹੋ ਜਾਣ। ਤੇ ਚੰਗੀ ਤਰ੍ਹਾਂ ਆਪਾਂ ਜਿਹੜਾ ਇਹਨਾਂ ਨੂੰ ਮਿਕਸ ਕਰ ਲੈਂਦੇ ਹਾਂ।
ਹੁਣ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਅਸੀਂ ਆਪਣਾ ਜਿਹੜਾ ਇਹ ਵਾਲਾ ਮਟੀਰੀਅਲ ਹੈਗਾ, ਅਸੀਂ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਕੇ ਰੱਖ ਲਵਾਂਗੇ ਤੇ ਪਲੇਟ ਵਿੱਚ ਕੱਢਣ ਦੇ ਨਾਲ ਥੋੜ੍ਹੀ ਦੇਰ ਅਸੀਂ ਇਹਨੂੰ ਪਿਆ ਰਹਿਣ ਦੇਵਾਂਗੇ। ਇੱਦਾਂ ਹੋਏਗਾ ਕਿ ਜਿਹੜਾ ਗੁੜ ਹੈਗਾ ਜਦੋਂ ਥੋੜ੍ਹਾ ਜਿਹਾ ਆਠਰਨਾ ਸ਼ੁਰੂ ਹੋਏਗਾ, ਫਿਰ ਅਸੀਂ ਇਹਦੇ ਲੱਡੂ ਜਿਹੜੇ ਪੇੜੇ ਬਣਾ ਕੇ ਤਿਆਰ ਕਰਾਂਗੇ ਗਰਮ ਗਰਮ, ਕਿ ਹਲੇ ਥੋੜ੍ਹਾ ਜਿੱਦਾਂ ਗੁੜ ਥੋੜ੍ਹਾ ਲੂਜ਼ ਹੈਗਾ, ਇਹ ਹਲੇ ਨਹੀਂ ਬਣਨੇ ਹੈ। ਥੋੜ੍ਹੀ ਦੇਰ ਅਸੀਂ ਨਾ ਮਤਲਬ ਦਸ ਕੁ ਮਿੰਟ ਪਿਆ ਰਹਿਣ ਦਿੰਦੇ ਹਾਂ। ਦਸ ਮਿੰਟ ਦੇ ਅੰਦਰ ਹੀ ਜਿਹੜੇ ਸਾਡਾ ਇਹ ਗੁੜ ਹੈਗਾ ਥੋੜ੍ਹਾ ਜੰਮਣਾ ਜਿਹਾ ਸ਼ੁਰੂ ਹੋ ਜਾਂਦਾ ਹੈ, ਫਿਰ ਅਸੀਂ ਇਹਦੇ ਪੇੜੇ ਬਣਾ ਕੇ ਤਿਆਰ ਕਰਾਂਗੇ। ਦਸ ਕੁ ਮਿੰਟ ਇਹ ਮਟੀਰੀਅਲ ਪਏ ਰਹਿਣ ਤੋਂ ਬਾਅਦ ਜਦੋਂ ਇਹ ਠੰਡਾ ਹੋ ਜਾਏਗਾ, ਅਸੀਂ ਇਹਦੇ ਹੁਣ ਪੇੜੇ ਬਣਾਵਾਂਗੇ। ਜਦੋਂ ਅਸੀਂ ਤਿਲ ਪੀਸ ਕੇ ਤਿਆਰ ਕੀਤੇ ਸੀ ਤਾਂ ਉਦੋਂ ਆਪਾਂ ਥੋੜ੍ਹੇ ਜਿਹੇ ਤਿਲ ਉਹਦੇ ਵਿੱਚੋਂ ਕੱਢ ਲਏ ਸੀ ਤੇ ਇਹ ਅਸੀਂ ਬਾਅਦ ਵਿੱਚ ਜਦੋਂ ਅਸੀਂ ਜਿਹੜੇ ਆਹ ਲੱਡੂ ਜਾਂ ਜਿਹੜੇ ਅਸੀਂ ਇਹ ਪੇੜੇ ਬਣਾਉਣੇ ਆ, ਇਹਦੇ ਉੱਪਰ ਅਸੀਂ ਇਹ ਵਾਲੇ ਤਿਲ ਲਗਾਵਾਂਗੇ। ਹੁਣ ਜਿਹੜਾ ਸਾਡਾ ਗੁੜ ਹੈ ਥੋੜ੍ਹਾ ਜਿਹੜਾ ਆਠਰ ਚੁੱਕਿਆ ਹੈ ਤੇ ਜਿਹੜੇ ਸਾਡੇ ਲੱਡੂ ਹੈ ਇਹ ਈਜ਼ੀ ਜਿਹੜੇ ਆਸਾਨੀ ਦੇ ਨਾਲ ਬਣ ਰਹੇ ਨੇ ਤੇ ਅਸੀਂ ਇਹਨਾਂ ਨੂੰ ਬਣਾ ਕੇ ਤਿਆਰ ਕਰਾਂਗੇ। ਤੇ ਇਸ ਤਰ੍ਹਾਂ ਦੇ ਅਸੀਂ ਆਪਣੇ ਹਿਸਾਬ ਦੇ ਨਾਲ, ਜੇ ਤੁਸੀਂ ਇਹਨਾਂ ਨੂੰ ਪੇੜਿਆਂ ਦੀ ਸ਼ੇਪ ਦੇਣਾ ਚਾਹੁੰਦੇ ਹੋ ਉਸ ਤਰ੍ਹਾਂ ਵੀ ਦੇ ਸਕਦੇ ਹੋ, ਜੇ ਗੋਲ ਬਣਾ ਕੇ ਤਿਆਰ ਕਰਨੇ ਆ ਤੇ ਗੋਲ ਵੀ ਕਰ ਸਕਦੇ ਹੋ। ਇੱਦਾਂ ਬਣਾਉਣ ਤੋਂ ਬਾਅਦ ਅਸੀਂ ਇਹਦੇ ਉੱਪਰ ਜਿਹੜੇ ਤਿਲ ਹੈਗੇ ਆ ਉਹ ਲਗਾਵਾਂਗੇ ਹਲਕੇ ਜਿਹੇ। ਇਹਨਾਂ ਨੂੰ ਅਸੀਂ ਇਸ ਦਾ ਤਿਲਾਂ ਦੇ ਨਾਲ ਲਪੇਟ ਲਵਾਂਗੇ। ਇਹ ਭੁੱਜੇ ਹੋਏ ਤਿਲ ਹੀ ਨੇ ਜਿਹੜੇ ਅਸੀਂ ਇਹਦੇ ਉੱਪਰ ਲਗਾ ਕੇ ਤਿਆਰ ਕਰਨੇ ਨੇ। ਇੱਦਾਂ ਲਗਾਉਣ ਤੋਂ ਬਾਅਦ ਫਿਰ ਅਸੀਂ ਇਹਨੂੰ ਹੱਥ ਵਿੱਚ ਫੜ ਕੇ ਤੇ ਇੱਕ ਵਧੀਆ ਜਿਹੀ ਇਹਨੂੰ ਸ਼ੇਪ ਦੇ ਦੇਵਾਂਗੇ। ਇਸੇ ਤਰ੍ਹਾਂ ਜਿਹੜੇ ਸਾਡੇ ਸਾਰੇ ਲੱਡੂ ਹੈਗੇ ਜਾਂ ਸਾਰੇ ਪੇੜੇ ਹੈਗੇ ਤਿਲ ਤੇ ਗੁੜ ਵਾਲੇ, ਅਸੀਂ ਇਹਨਾਂ ਨੂੰ ਬਣਾ ਕੇ ਤਿਆਰ ਕਰ ਲਵਾਂਗੇ। ਜੇਕਰ ਤੁਹਾਨੂੰ ਮੇਰੀ ਇਹ ਵਾਲੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ ਆ। ਤੇ ਮਿਲਦੇ ਹਾਂ ਫਿਰ ਤੁਹਾਨੂੰ ਕੋਈ ਅਗਲੀ ਨਵੀਂ ਵੀਡੀਓ ਦੇ ਵਿੱਚ।